ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਸੁਭਾਏਮਾਨ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਤਪ ਸਥਾਨ ਭੰਬਰਾਂ ਸੁਰ ਸਿੰਘ ਵਿਖੇ ਸੰਪਰਦਾਇ ਬਾਬਾ ਬਿਧੀ ਚੰਦ ਸੰਤ ਬਾਬਾ ਗੁਰਬਚਨ ਸਿੰਘ ਜੀ ਹੁਣਾਂ ਦੇ ਉਪਰਾਲੇ ਸਦਕਾ ਆਪ ਸਰਬੱਤ ਸੰਗਤ ਦੇ ਸਹਿਯੋਗ ਦੇ ਨਾਲ ਇਹ ਸਾਲਾਨਾ ਗੁਰਮਤਿ ਸਮਾਗਮ ਉਲੀਕੇ ਗਏ ਹਨ। ਆਪ ਸੰਗਤਾਂ ਸ਼ਿਰਕਤ ਕਰ ਰਹੇ ਹੋ। ਇਸ ਪਰਿਵਾਰ ਦੀ ਜੋ ਪੰਥ ਲਈ ਦੇਣ ਹੈ ਅੰਸ ਬੰਸ ਬਾਬਾ ਬਿਧੀ ਚੰਦ ਜੀ, ਉਸ ਬਾਬਤ ਸਿੱਖ ਜਗਤ ਦੀ ਸਿਰਮੌਰ ਸੰਪਰਦਾਇ ਦਮਦਮੀ ਟਕਸਾਲ ਦੇ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਪੀੜ੍ਹੀ ਦਰ ਪੀੜ੍ਹੀ ਕੀਤੀਆਂ ਸੇਵਾਵਾਂ ਨੂੰ ਦਰਸਾ ਰਹੇ ਸਨ। ਕਿਸ ਤਰ੍ਹਾਂ ਪੰਥ ਦੀ ਨੁਮਾਇੰਦਾ ਜਥੇਬੰਦੀ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ, ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਮਹਾਨ ਸ਼ਹਾਦਤ ਦੀ ਅਵਧੀ ਨੂੰ ਮਾਣਨ ਵਾਲੇ ਸੂਰਬੀਰ ਮਰਦੇ ਮੁਜਾਹਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਮਹਾਪੁਰਸ਼ ਬਾਬਾ ਠਾਕੁਰ ਸਿੰਘ ਜੀ ਔਰ ਅਜੋਕੇ ਸਮੇਂ ਵਿੱਚ ਬਾਬਾ ਹਰਨਾਮ ਸਿੰਘ ਜੀ ਦੇ ਨਾਲ ਇਹ ਅੰਸ ਬੰਸ, ਇਹ ਸੰਪਰਦਾਇ ਹਰ ਸਿੱਖ ਜਗਤ ਦੇ ਸਿਧਾਂਤਕ ਕਾਰਜ ਦੇ ਵਿੱਚ ਕਿਵੇਂ ਰੋਲ ਅਦਾ ਕਰ ਰਹੀ ਹੈ, ਆਪ ਸੰਗਤ ਨੇ ਸਰਵਣ ਕੀਤਾ ਹੈ। ਮਹਾਪੁਰਸ਼ ਬਾਬਾ ਦਇਆ ਸਿੰਘ ਜੀ ਨੂੰ ਇੱਥੇ ਯਾਦ ਕਰਦਿਆਂ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਇਕੱਤਰ ਹੋਏ ਹਾਂ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਨੇ, ਜਿਹੜਾ ਮਨੁੱਖਤਾ ਦੇ ਅੰਦਰ ਪਰਮਾਤਮਾ ਦੇ ਗੀਤ ਗਾ ਕੇ ਉਸ ਵਿੱਚ ਅਭੇਦ ਹੋ ਜਾਂਦਾ ਹੈ, ਜਿਵੇਂ ਕੋਈ ਨਦੀ ਸਮੁੰਦਰ ਵਿੱਚ ਮਿਲ ਜਾਵੇ ਤੇ ਸਮੁੰਦਰ ਦੀ ਕਾਇਆ ਐਡੀ ਹੈ ਬਿਆਨ ਨਹੀਂ ਕੀਤੀ ਜਾ ਸਕਦੀ, ਉਹਦੀ ਗਤ ਬਾਬਤ ਜਾਣਿਆ ਨਹੀਂ ਜਾ ਸਕਦਾ। ਇਉਂ ਬੰਦਗੀ ਕਰਨ ਵਾਲੇ, ਚੌਂਕੜੇ ਲਾਉਣ ਵਾਲੇ, ਮੁਸ਼ੱਕਤਾਂ ਘਾਲਣ ਵਾਲੇ ਸਤਪੁਰਸ਼ ਜਦੋਂ ਗੁਰੂ ਨਾਨਕ ਦੇ ਚਰਨਾਂ ਵਿੱਚ, ਅਕਾਲ ਪੁਰਖ ਵਿੱਚ ਅਭੇਦ ਹੁੰਦੇ ਨੇ, ਸਮੁੰਦਰ ਦਾ ਰੂਪ ਹੋ ਜਾਂਦੇ ਨੇ, ਅਨੰਤ ਵਿੱਚ ਮਿਲ ਜਾਂਦੇ ਨੇ, ਫਿਰ ਉਹਨਾਂ ਦੀ ਵਡਿਆਈ ਦਾ ਅੰਤ ਨਹੀਂ ਪੈ ਸਕਦਾ। ਪਾਰ ਬ੍ਰਹਮ ਜਨ ਰਹਿਆ ਸਮਾਏ, ਜਨ ਕੀ ਮਹਿਮਾ ਕਥੀ ਨਾ ਜਾਏ। ਉਹ ਸੰਤ ਜਿਹੜੇ ਅਕਾਲ ਪੁਰਖ ਵਿੱਚ ਅਭੇਦ ਹੋ ਗਏ, ਉਹਨਾਂ ਦੀ ਮਹਿਮਾ ਦਾ ਅੰਤ ਨਹੀਂ ਪਾਇਆ ਜਾ ਸਕਦਾ। ਸੋ ਐਸੀ ਉਪਮਾ ਮਹਾਰਾਜ ਨੇ ਸਾਧੂਆਂ ਦੀ ਕੀਤੀ ਹੈ। ਐਸੀ ਵਡਿਆਈ ਅੱਗੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਬਖਸ਼ਦੇ ਨੇ। ਕਹਿੰਦੇ ਇਹਨਾਂ ਸਾਧੂਆਂ ਸਤਪੁਰਸ਼ਾਂ ਦੀ ਜਿਹੜੀ ਉਪਮਾ ਹੈ, ਕਰ ਕਿਰਪਾ ਪ੍ਰਭ ਬਿਨੋ ਸੁਨੀਜੈ, ਕਰ ਕਿਰਪਾ ਪ੍ਰਭ ਬਿਨੋ ਸੁਨੀਜੈ, ਦਾਸ ਕੀ ਧੂਰ ਨਾਨਕ ਕਉ ਦੀਜੈ। ਕਹਿੰਦੇ ਇਦਾਂ ਦੇ ਜਿੰਨੇ ਵੀ ਤੇਰੇ ਮਹਾਪੁਰਸ਼ ਨੇ, ਅਕਾਲ ਪੁਰਖ ਪਰਮਾਤਮਾ ਉਹਨਾਂ ਸਾਧੂਆਂ ਦੀ ਸੰਗਤ ਬਖਸ਼। ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਬੇਅੰਤ ਪੰਥਕ ਰੁਝੇਵੇਂ ਨੇ। ਮਹਾਪੁਰਸ਼ ਬਾਬਾ ਗੁਰਬਚਨ ਸਿੰਘ ਜੀ ਸਿਰੋਪਾਉ ਦੇ ਕੇ ਸਨਮਾਨਿਤ ਕਰ ਰਹੇ ਨੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਗੁਰੂ ਨਾਨਕ ਸਾਹਿਬ ਪਾਤਸ਼ਾਹ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਨੇ, ਐਸੇ ਸਾਧੂਆਂ ਸਤਪੁਰਸ਼ਾਂ ਦੀ ਸੰਗਤ ਬਖਸ਼ ਜਿਹੜੇ ਪਰਮਾਤਮਾ ਵਿੱਚ ਅਭੇਦ ਨੇ। ਚਰਨਾਂ ਦੀ ਧੂੜੀ ਤੋਂ ਭਾਵ ਉਹਨਾਂ ਦੀ ਸੰਗਤ, ਉਹਨਾਂ ਦੀ ਬਖਸ਼ਿਸ਼ ਹਾਸਲ ਹੋ ਜਾਵੇ, ਕਿਉਂਕਿ ਸਾਧੂਆਂ ਦੀ ਸੰਗਤ ਹਾਸਲ ਕਰਨ ਵਾਲੇ ਵੀ ਭਵਸਾਗਰ ਤੋਂ ਪਾਰ ਹੋ ਜਾਂਦੇ ਨੇ। ਮਹਿਮਾ ਬਾਬਤ ਜਗ੍ਹਾ ਜਗ੍ਹਾ ਮਹਾਰਾਜ ਨੇ ਕਿਹਾ ਹੈ, ਮਹਿਮਾ ਤਾਕੀ ਕੇਤਕ ਗਨੀਐ, ਜਨ ਪਾਰ ਬ੍ਰਹਮ ਰੰਗ ਰਾਤੇ, ਸੂਖ ਸਹਿਜ ਆਨੰਦ ਤਿੰਨਾ ਸੰਗ, ਉਨ ਸਮਸਰ ਅਵਰ ਨਾ ਦਾਤੇ। ਮਹਾਪੁਰਸ਼ਾਂ ਦੇ ਦਰ ਤੇ ਰੌਣਕ ਕਿਉਂ ਹੈ?
ਸੰਗਤਾਂ ਦੀ ਤਾਦਾਦ ਵਿੱਚ ਬਹੁਤਾਤ ਕਿਉਂ ਹੈ? ਕਹਿੰਦੇ ਉਨ ਸਮਸਰ ਅਵਰ ਨਾ ਦਾਤੇ, ਕਹਿੰਦੇ ਗੁਰੂ ਨਾਨਕ ਤਾਈਂ ਉਹਨਾਂ ਦੀ ਪਹੁੰਚ ਹੈ। ਗੁਰੂ ਨਾਨਕ ਦੇ ਦਰ ਦੇ ਉਹ ਖਜ਼ਾਨਚੀ ਨੇ, ਉਹਨਾਂ ਵਰਗਾ ਕੋਈ ਦਾਤਾਰ ਨਹੀਂ ਹੈ। ਕਹਿੰਦੇ ਜੀਵਨ ਵਿੱਚ ਸੁੱਖ ਚਾਹੁੰਦਾ ਹੈ, ਸੂਖ ਸਹਿਜ ਆਨੰਦ ਤਿਨਾਂ ਸੰਗ। ਪੂਰਿਆਂ ਮਹਾਪੁਰਸ਼ਾਂ ਦੀ ਸੰਗਤ ਵਿੱਚ ਜਿਹੜੇ ਰਹਿਣ ਵਾਲੇ ਨੇ ਨਾ, ਉਹ ਜੀਵਨ ਵਿੱਚ ਸੁੱਖ ਮਾਣਦੇ ਨੇ, ਮਨ ਕਰਕੇ ਆਨੰਦਿਤ ਨੇ, ਚਿੰਤਾਵਾਂ ਤੋਂ ਸੋਗਾਂ ਤੋਂ ਰਹਿਤ ਨੇ। ਔਰ ਇੰਨੀ ਪਹੁੰਚ ਹੈ ਵੀ ਗੁਰੂ ਨਾਨਕ ਦੇ ਦਰ ਤੇ ਸਿਫਾਰਿਸ਼ ਕਰਕੇ ਉਹ ਝੋਲੀਆਂ ਭਰਵਾ ਸਕਦੇ ਨੇ। ਅੱਛਾ, ਮਹਾਪੁਰਸ਼ਾਂ ਦਾ ਆਗਾਜ਼ ਕਿਉਂ ਹੈ ਦੁਨੀਆ ਤੇ? ਕਹਿੰਦੇ ਜਗਤ ਉਧਾਰਨ ਸੇਈ ਆਏ, ਜੋ ਜਨ ਦਰਸ ਪਿਆਸਾ, ਉਨਕੀ ਸਰਣ ਪਰੈ ਸੋ ਤਰਿਆ, ਸੰਤ ਸੰਗ ਪੂਰਨ ਆਸਾ। ਜਗਤ ਦੇ ਉਧਾਰ ਹਿੱਤ, ਪਰਉਪਕਾਰ ਹਿੱਤ ਮਹਾਪੁਰਸ਼ ਆਉਂਦੇ ਨੇ। ਤੇ ਕਹਿੰਦੇ ਸਾਧੂਆਂ ਦੀ ਸੰਗਤ ਵਿੱਚ ਆਸਾ ਦੀ ਪੂਰਤੀ ਹੁੰਦੀ ਹੈ, ਤਾਂ ਮਹਾਪੁਰਸ਼ਾਂ ਦੇ ਦਰ ਤੇ ਲੋਕਾਈ ਉਮੜ ਪੈਂਦੀ ਹੈ। ਤੇ ਸਭ ਤੋਂ ਵੱਡੀ ਦਾਤ ਕਹਿੰਦੇ ਸੰਤ ਸਹਾਈ RAM ਕੇ ਕਿਰਪਾ ਦੀਆ ਮਿਲਾਏ। ਜਿਵੇਂ ਬਾਬਾ ਬਿਧੀ ਚੰਦ ਨੂੰ ਭਾਈ ਅਦਲੀ ਜੀ ਨੇ ਖੁਦ ਖੁਦਾ ਗੁਰੂ ਅਰਜਨ ਸਾਹਿਬ ਨਾਲ ਮਿਲਾ ਦਿੱਤਾ। ਕਹਿੰਦੇ ਜਿਹੜੇ ਪੂਰੇ ਮਹਾਪੁਰਸ਼ ਨੇ ਉਹ ਗੁਰੂ ਪਰਮੇਸ਼ਰ ਵਿੱਚ ਅਭੇਦਤਾ ਦਵਾ ਦਿੰਦੇ ਨੇ। ਭਾਈ ਨੰਦ ਲਾਲ ਕਹਿੰਦੇ ਸੰਤ ਦੀ ਸੰਗਤ ਐਸੀ ਨਜ਼ਰ ਬਖਸ਼ਿਸ਼ ਵਿੱਚ ਦਿਵਾ ਦਿੰਦੀ ਹੈ ਗੁਰੂ ਪਾਸੋਂ। ਕਹਿੰਦੇ ਹਰ ਜ਼ਰੇ 'ਚ ਰੱਬ ਦਿਖਦਾ ਹੈ। ਜਿਹੜੇ ਲੋਕ ਕਹਿੰਦੇ ਨਾ ਰੱਬ ਦਿਖਦਾ ਨਹੀਂ, ਕਹਿੰਦੇ ਮਹਾਪੁਰਸ਼ਾਂ ਦੀ ਸੰਗਤ ਕਰੋ, ਨਜ਼ਰ ਹਾਸਲ ਹੋ ਜਾਵੇਗੀ, ਰੱਬ ਵੀ ਨਜ਼ਰੀ ਆਵੇਗਾ। ਫਾਰਸੀ ਦੇ, ਪਰਸ਼ੀਅਨ ਦੇ, ਉਰਦੂ ਦੇ, ਸੰਸਕ੍ਰਿਤ ਦੇ, ਹਰ ਭਾਸ਼ਾ ਦੇ ਵਿਦਵਾਨ ਗਲੂਏ ਮੁਬਾਰਕ ਚੋਂ ਮਹਾਨ ਗੁਰੂ ਕੀ ਵਡਿਆਈ ਦੇ ਬੋਲ ਪ੍ਰਗਟ ਕਰਨ ਵਾਲਾ ਬਾਬਾ ਨੰਦ ਲਾਲ ਕਹਿੰਦੇ ਹਰ ਕੁਜਾ ਦੀਦੇਮ ਅਨਵਾਰੇ ਖੁਦਾ, ਹਰ ਕੁਜਾ ਦੀਦੇਮ ਅਨਵਾਰੇ ਖੁਦਾ, ਬਸ ਕੇ ਅਜ਼ ਸੁਹਬਤ ਬਜ਼ੁਰਗਾਂ ਸ਼ੁੱਧ ਜਜ਼ਬ।
ਭਾਈ ਨੰਦ ਲਾਲ ਕਹਿੰਦੇ ਹਰ ਦਾ ਮਤਲਬ ਹੈ ਹਰੇਕ, ਕੁਜਾ ਦਾ ਮਤਲਬ ਹੁੰਦਾ ਜ਼ਰੇ ਵਿੱਚ, ਹਰ ਜਗ੍ਹਾ ਵਿੱਚ। ਕਹਿੰਦੇ ਤੁਸੀਂ ਕਹਿੰਦੇ ਹੋ ਰੱਬ ਨਹੀਂ ਦਿਖਦਾ, ਅਨਵਾਰੇ ਕਹਿੰਦੇ ਨੇ ਉਹ ਰੱਬ ਦਾ ਜਲਵਾ, ਉਹ ਨੂਰ ਦਾ ਜਲਵਾ, ਖੁਦਾ ਕਹਿੰਦੇ ਨੇ ਵਾਹਿਗੁਰੂ ਨੂੰ। ਕਹਿੰਦੇ ਜਦੋਂ ਤੋਂ ਮੈਨੂੰ ਸੁਹਬਤ ਸੰਤਾਂ ਦੀ ਸੰਗਤ ਹਾਸਲ ਹੋਈ ਹੈ ਨਾ, ਲੋਕ ਕਹਿੰਦੇ ਨੇ ਰੱਬ ਨਹੀਂ ਦਿਖਦਾ, ਮੈਨੂੰ ਹਰ ਜ਼ਰੇ ਵਿੱਚ ਵਾਹਿਗੁਰੂ ਦਾ ਜਲਵਾ ਨਜ਼ਰੀ ਆਉਂਦਾ ਹੈ, ਹਰ ਜ਼ਰੇ ਚੋਂ ਮੈਨੂੰ ਖੁਦਾ ਦਿਖਦਾ ਹੈ। ਇਹ ਹੈ ਮਹਾਪੁਰਸ਼ਾਂ ਦੀ ਸੰਗਤ ਦਾ ਫਲ। ਬਜ਼ੁਰਗਾਂ ਸ਼ੁੱਧ ਜਜ਼ਬ, ਬਜ਼ੁਰਗਾਂ ਸੰਤਾਂ ਨੂੰ ਕਿਹਾ ਹੈ, ਬਜ਼ੁਰਗੀਆਂ ਬੰਦਗੀ ਵਿੱਚ ਮੰਨਣ ਵਾਲੇ ਜਿਹੜੇ ਨੇ। ਜਦੋਂ ਦੀ ਸੰਤਾਂ ਦੀ ਸੰਗਤ ਦੀ ਮੈਨੂੰ ਖਿੱਚ ਹਾਸਲ ਹੋਈ ਹੈ ਨਾ, ਕਹਿੰਦੇ ਲੋਕ ਦੁਹਾਈ ਦਿੰਦੇ ਨੇ ਜੀਵਨ ਲੰਘ ਗਿਆ ਰੱਬ ਨਹੀਂ ਦਿਖਦਾ, ਮੈਨੂੰ ਹਰ ਜ਼ਰੇ ਚੋਂ ਰੱਬ ਦੇ ਦੀਦਾਰੇ ਹੋਣ ਲੱਗ ਪਏ ਨੇ। ਸੰਤ ਦੀ ਇੱਕ ਸਿੱਧੀ ਜਿਹੀ ਡੈਫੀਨੇਸ਼ਨ ਹੈ। ਸ਼ਾਂਤ ਲਫ਼ਜ਼ ਸੰਸਕ੍ਰਿਤ ਦਾ ਹੈ ਤੇ ਸ਼ਾਂਤ ਤੋਂ ਸੰਤ ਬਣਿਆ, ਜਿਹਦੇ ਇੰਦਰੇ ਸ਼ਾਂਤ ਨੇ। ਸਾਡੇ ਸ਼ਾਂਤ ਨਹੀਂ, ਚੰਮ ਕਿਤੇ ਹੋਰ ਹੈ ਤੇ ਮਨ ਕਿਤੇ ਹੋਰ ਹੁੰਦਾ ਹੈ, ਤਨ ਕਿਤੇ ਹੋਰ ਹੈ, ਮਨ ਦੀ ਉਡਾਰੀ ਕਿਧਰੇ ਹੋਰ ਹੈ, ਮਨ ਕਿਤੇ ਹੋਰ ਹੈ, ਨਦਰ ਕਿਤੇ ਹੋਰ ਹੈ, ਕੰਨ ਕਿਧਰੇ ਹੋਰ ਨੇ, ਜ਼ੁਬਾਨ ਕੁਝ ਹੋਰ ਬਾਤਾਂ ਪਾ ਰਹੀ ਹੈ। ਕਹਿੰਦੇ ਜਿਨ੍ਹਾਂ ਦੇ ਇੰਦਰੇ ਕਾਬੂ ਵਿੱਚ ਨੇ, ਜਿਨ੍ਹਾਂ ਦੇ ਮਨ ਵਿੱਚ ਗੁਰੂ ਨਾਨਕ ਚੌਂਕੜਾ ਲਾ ਕੇ ਬਹਿ ਗਿਆ, ਉਹਨਾਂ ਦੇ ਇੰਦਰੇ ਮਨ ਕਾਬੂ ਵਿੱਚ ਆ ਗਏ, ਉਹਨਾਂ ਲਈ ਸੰਤ ਆਉਂਦਾ ਹੈ। ਇਹ ਲਕਬ ਉਹਨਾਂ ਨੂੰ ਮਿਲਦਾ ਹੈ। ਜਾਂ ਕੈ ਹਿਰਦੈ ਬਸਿਆ ਮੇਰਾ ਹਰ ਹਰ, ਤਿਸ ਜਨ ਕੋ ਕਰਹੁ ਨਮਸਕਾਰਾ। ਹਰ ਕਿਰਪਾ ਤੇ ਪਾਈਐ ਹਰ ਜਪ ਨਾਨਕ ਨਾਮ ਆਧਾਰਾ। ਕਹਿੰਦੇ ਉਸ ਜਨ ਨੂੰ ਸਦਾ ਨਮਸਕਾਰ। ਫਾਰਸੀ ਦਾ ਲਫ਼ਜ਼ ਹੈ ਜਨ, ਸੰਸਕ੍ਰਿਤ ਵਿੱਚ ਸੰਤ ਨੂੰ ਜਨ ਕਹਿੰਦੇ ਨੇ, ਫਾਰਸੀ ਵਿੱਚ ਇਸਤਰੀ ਨੂੰ ਜਨ ਕਹਿੰਦੇ ਨੇ। ਸੰਤ ਰੱਬ ਦੀਆਂ ਸੁਹਾਗਣਾਂ ਹੁੰਦੇ ਨੇ ਤੇ ਸੁਹਾਗਣ ਉਹ ਹੁੰਦੀ ਹੈ ਜਿਹੜੀ ਗੁਣਵੰਤੀ ਹੋਵੇ, ਗੁਣਾਂ ਕਾਰਨ ਜਿਹਦੇ ਸਿਰ ਦਾ ਸਾਈਂ ਉਹਦੇ ਨਾਲ ਰਹਿੰਦਾ ਹੋਵੇ। ਸਾਡੇ ਤੋਂ ਰੱਬ ਦੂਰ ਹੈ, ਸਾਡੇ ਕੋਲ ਸਤ ਸੰਤੋਖ ਦਇਆ ਧਰਮ ਗੁਣ ਨਹੀਂ। ਸੰਤ ਉਹ ਹੈ ਜਿਹਦੇ ਕੋਲ ਸੱਚ ਹੈ, ਸੰਤੋਖ ਹੈ, ਦਇਆ ਹੈ, ਧਰਮ ਹੈ। ਜਿਹਦੇ ਅੰਦਰ ਕੇਵਲ ਅਕਾਲ ਪੁਰਖ ਦੇ ਨਾਮ ਦਾ ਲਾਲਚ ਹੈ, ਹੋਰ ਕੋਈ ਨਹੀਂ।
ਭਗਤ ਨਾਮਦੇਵ ਜੀ ਨੇ ਇੱਕ ਬਚਨ ਕਿਹਾ ਬਾਣੀ ਵਿੱਚ, ਕਹਿੰਦੇ ਪਰ ਧਨ ਪਰ ਦਾਰਾ ਪਰ ਹਰੀ, ਤਾਂ ਕੈ ਨਿਕਟ ਬਸੈ ਨਰ ਹਰੀ। ਕਹਿੰਦੇ ਦੇਖੋ, ਪਰਾਇਆ ਧਨ ਤੇ ਪਰਾਇਆ ਤਨ, ਜਿਹੜਾ ਇਹਨਾਂ ਤੋਂ ਬਚ ਗਿਆ ਉਹਦੇ ਕੋਲ ਰੱਬ ਰਹਿੰਦਾ ਹੈ, ਗੁਰੂ ਨਾਨਕ ਰਹਿੰਦਾ ਹੈ। ਹੁਣ ਸਭ ਤੋਂ ਵੱਡੀ ਮਾਰ ਸਾਨੂੰ ਇਹ ਹੈ, ਪਰਾਇਆ ਧਨ ਅਸੀਂ ਖੋਹਨੇ ਆ ਤੇ ਪਰਾਇਆ ਤਨ ਅਸੀਂ ਬੁਰੀ ਨਜ਼ਰ ਨਾਲ ਤੱਕਦੇ ਆ। ਜੇ ਇਹ ਦੋ ਔਗਣ ਨਹੀਂ ਬੰਦੇ ਵਿੱਚ, ਕਹਿੰਦੇ ਸਾਧ ਨਾ ਲੱਭਦਾ ਫਿਰ ਉਹੀ ਸੰਤ ਹੈ। ਤੇ ਜੇ ਦੋਵੇਂ ਹੀ ਔਗਣ ਨੇ, ਰੱਬ ਦਾ ਵਾਸਤਾ ਹੈ, 1500 ਰੁਪਈਏ ਮੀਟਰ ਨੂੰ ਚੋਲਾ ਪਾ ਲੈ, ਤੂੰ ਸੰਤ ਨਹੀਂ ਬਣ ਸਕਦਾ। ਗੁਰੂ ਨਾਨਕ ਦੇ ਦਰ ਦਾ ਸੰਤ ਕੌਣ ਹੈ? ਪਰ ਧਨ ਪਰ ਦਾਰਾ ਪਰ ਹਰੀ, ਪਰਾਂ ਸੁੱਟ ਦਿੱਤੇ ਖਿਆਲ ਜਿੰਨੇ। ਤੇ ਜਿਨ੍ਹਾਂ ਦੇ ਅੰਦਰ ਇਹ ਖਿਆਲ ਨੇ ਨਾ, ਲੋਕਾਂ ਦੇ ਸੰਤ ਹੋ ਸਕਦੇ ਨੇ, ਗੁਰੂ ਨਾਨਕ ਦੇ ਉਹ ਸੰਤ ਨਹੀਂ। ਇਹ ਫੈਸਲਾ ਮੇਰਾ ਨਹੀਂ ਹੈ, ਗੁਰੂ ਗ੍ਰੰਥ ਸਾਹਿਬ ਤੋਂ ਵੱਡੀ ਕਿਸੇ ਦੀ ਵਿਚਾਰ ਨਹੀਂ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡੇ ਅਵਰ ਨਾ ਕੋਏ। ਗਿਆਨੀਆਂ ਦੀਆਂ ਵਿਚਾਰਾਂ ਵੀ ਟਕਰਾ ਜਾਂਦੀਆਂ ਨੇ, ਪਰ ਗਿਆਨੀਆਂ ਦੀ ਵਿਚਾਰ ਤੇ ਨਾ ਡਿੱਗ ਪਿਓ। ਗੁਰੂ ਗ੍ਰੰਥ ਸਾਹਿਬ ਨਾਲੋਂ ਵੱਡੀ ਕਿਸੇ ਗਿਆਨੀ ਦੀ, ਸਤਪੁਰਸ਼ ਦੀ ਵਿਚਾਰ ਨਹੀਂ। ਇੱਕ ਤੁਕਾਰਾਮ ਸੰਤ ਹੋਇਆ ਮਹਾਰਾਸ਼ਟਰ ਦਾ, ਆਪਣੀ ਘਰਵਾਲੀ ਨਾਲ ਤੁਰਿਆ ਜਾਵੇ, ਦੋਵੇਂ ਹੀ ਭਗਤੀ ਦੇ ਮੁਜੱਸਮੇ ਨੇ। ਉਹ ਬੀਬੀ ਵੀ ਬੰਦਗੀ ਵਾਲੀ ਹੈ ਤੇ ਉਹ ਮਹਾਪੁਰਸ਼ ਵੀ ਬੰਦਗੀ ਵਾਲਾ ਹੈ। ਅੱਗੇ ਨਾ ਸੋਨੇ ਦਾ ਹਾਰ ਡਿੱਗਾ ਪਿਆ ਸੀ ਤੇ ਬੀਬੀ ਪਿੱਛੇ ਪਿੱਛੇ ਆਵੇ ਤੇ ਤੁਕਾਰਾਮ ਜੀ ਅੱਗੇ ਅੱਗੇ ਆਉਣ। ਤੇ ਸੰਤ ਜੀ ਦੇ ਹਿਰਦੇ 'ਚ ਖਿਆਲ ਆਇਆ ਵੀ ਬੀਬੀਆਂ ਸੋਨੇ ਤੇ ਡੁੱਲ ਜਾਂਦੀਆਂ ਨੇ, ਸੋਨੇ ਦਾ ਮੋਹ ਬੜਾ ਕਰਦੀਆਂ ਨੇ, ਹੀਰੇ ਜਵਾਹਰਾਤਾਂ ਦਾ। ਅੱਛਾ, ਇਹ ਜਿਹੜਾ ਸੋਨਾ ਹੈ ਇਹ ਕਹਿੰਦੇ ਸਾਡੀ ਅਮਾਨਤ ਤੇ ਹੈ ਨਹੀਂ, ਕਿਸੇ ਦਾ ਡਿੱਗਿਆ ਹੈ, ਤੇ ਮੈਂ ਇਹਨੂੰ ਛੇਤੀ ਨਾਲ ਮਿੱਟੀ ਨਾਲ ਢੱਕ ਦਵਾਂ, ਕਿਤੇ ਮੇਰੀ ਘਰ ਵਾਲੀ ਜੋ ਉੱਚੀਆਂ ਉਡਾਰੀਆਂ ਰੱਬ ਦੇ ਗੀਤ ਗਾ ਕੇ ਅਧਿਆਤਮਕ ਮੰਡਲਾਂ ਵਿੱਚ ਲਾ ਰਹੀ ਹੈ, ਸੋਨਾ ਵੇਖ ਕੇ ਕਿਤੇ ਫਿਰ ਉੱਥੇ ਹੀ ਨਾ ਡਿੱਗ ਪਵੇ, ਕਿਉਂਕਿ ਪਰਾਇਆ ਧਨ ਹੈ। ਉਹਨੇ ਛੇਤੀ ਦੇ ਨਾਲ ਵੀ ਇਹਦੋਂ ਪਹਿਲਾਂ ਘਰ ਵਾਲੀ ਕਦਮ ਨਾਲ ਕਦਮ ਮਿਲਾ ਕੇ ਅੱਗੇ ਆ ਜਾਵੇ ਤੇ ਮਿੱਟੀ ਚੁੱਕ ਕੇ ਤੇ ਉਹ ਹਾਰ ਦੇ ਉੱਤੇ ਪਾ ਦਿੱਤੀ। ਪਰਾਇਆ ਧਨ ਹੈ, ਕਿਤੇ ਚੁੱਕ ਨਾ ਲਵੇ ਘਰ ਵਾਲੀ।
ਤੇ ਓਨੇ ਚਿਰ ਨੂੰ ਘਰ ਵਾਲੀ ਵੀ ਉੱਤੇ ਹੀ ਪਹੁੰਚ ਗਈ। ਤੇ ਸੰਤ ਤੁਕਾ ਰਾਮ ਨੂੰ ਕਹਿੰਦੇ, ਸੰਤ ਜੀ ਕਿਉਂ ਮਿੱਟੀ ਤੇ ਮਿੱਟੀ ਪਾਉਣ ਲੱਗੇ ਹੋ? ਮਿੱਟੀ ਤੇ ਮਿੱਟੀ ਪਾਉਣ ਦੀ ਲੋੜ ਕੀ ਹੈ? ਇੰਨਾ ਹੀ ਬਚਨ ਕਿਹਾ ਤੇ ਸੰਤ ਤੁਕਾ ਰਾਮ ਦਾ ਗਲੂਆ ਭਰ ਗਿਆ, ਵੈਰਾਗ ਵਿੱਚ ਆ ਗਿਆ। ਕਹਿੰਦੇ ਤੈਨੂੰ ਇਹ ਸੋਨੇ ਦਾ ਹਾਰ ਮਿੱਟੀ ਦਿਖਿਆ ਹੈ? ਕਹਿੰਦੀ ਬਿਲਕੁਲ। ਕਹਿੰਦੇ ਫਿਰ ਤੇ ਅਧਿਆਤਮਕ ਮੰਡਲਾਂ ਵਿੱਚ ਮੇਰੇ ਤੋਂ ਵੀ ਵੱਡੀ ਸੰਤ ਬਣ ਗਈ ਹੈ, ਮੈਨੂੰ ਫਿਰ ਵੀ ਇਹ ਸੋਨਾ ਹੀ ਦਿਖਿਆ ਹੈ। ਤੈਨੂੰ ਪਰਾਇਆ ਧਨ ਮਿੱਟੀ ਜਾਪਿਆ, ਮੈਨੂੰ ਸੋਨਾ ਦਿਖਿਆ। ਤੇ ਮੈਂ ਮਿੱਟੀ ਪਾਉਣ ਲੱਗਾ ਸੀ ਸੋਨੇ ਤੇ ਵੀ ਕਿਤੇ ਡੋਲ ਨਾ ਜਾਵੇਂ, ਪਰ ਤੇਰੀ ਕੈਸੀ ਸਵੱਲੀ ਤੇ ਉੱਚੀ ਨਜ਼ਰ ਹੈ। ਕਹਿੰਦੇ ਮੈਂ ਪਛੜ ਗਿਆ ਤੇਰੇ ਨਾਲੋਂ, ਤੂੰ ਅਧਿਆਤਮਕ ਮੰਡਲਾਂ ਵਿੱਚ ਮੇਥੋਂ ਅੱਗੇ ਲੰਘ ਗਈ ਹੈ, ਤੈਨੂੰ ਪਰਾਇਆ ਧਨ ਦਿਖਣੋਂ ਹੀ ਹਟ ਗਿਆ ਹੈ। ਇਹ ਹੈ ਸੰਤ ਦੀ ਅਵਸਥਾ, ਇਹ ਹੈ ਮਹਾਪੁਰਸ਼ਾਂ ਦੀ ਅਵਸਥਾ। ਇਹਨੂੰ ਬਾਣੀ ਨੇ ਕਿਹਾ ਹੈ ਤੈਸਾ ਸੁਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ। ਜਿਹੜੇ ਅਸਲ ਮਹਾਪੁਰਸ਼ ਨੇ ਉਹਨਾਂ ਲਈ ਮਿੱਟੀ ਸੋਨਾ ਇੱਕ ਨੇ, ਪਰ ਧਨ ਪਰ ਤਨ ਇਹਨਾਂ ਤੋਂ ਉਹ ਦੂਰ ਰਹਿੰਦੇ ਨੇ। ਉਸ ਚੰਮ ਦੇ ਲਿਫਾਫੇ ਨੂੰ ਸੰਤ ਕਿਹਾ ਜਾਂਦਾ ਹੈ ਜਿਹਦੀ ਐਸੀ ਅਵਸਥਾ ਹੈ। As is gold so is dust to him. ਕਹਿੰਦੇ ਇਹ ਜਿੱਦਾਂ ਦੀ ਮਿੱਟੀ ਦਾ ਢੇਰ ਹੈ ਨਾ, ਸੋਨੇ ਦਾ ਢੇਰ ਲਾ ਦਿਓ, ਉਹਨਾਂ ਦੇ ਲਈ ਸੋਨਾ ਵੀ ਐਸਾ ਹੈ, ਉਹਨਾਂ ਦੇ ਲਈ ਮਿੱਟੀ ਵੀ ਐਸੀ ਹੈ। ਇਹ ਮਹਾਪੁਰਸ਼ਾਂ ਦੀ ਅਵਸਥਾ ਹੈ। ਜੋ ਵਰਤਾਏ ਸਾਈ ਜੁਗਤ ਨਾਨਕ ਉਹ ਪੁਰਖ ਕਹੀਐ ਜੀਵਨ ਮੁਕਤ। ਉਹ ਮੁਕਤ ਹੈ ਜਿਹੜਾ ਪਰ ਧਨ ਤੇ ਪਰਾਏ ਧਨ ਤੋਂ ਬਚਿਆ ਹੋਇਆ ਹੈ, ਉਹਦੇ ਲਈ ਆਉਂਦਾ ਹੈ ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਇਹ ਸਾਡੇ ਦੁਨੀਆ ਦੇ ਜਿਹੜੇ ਹਾਲਾਤ ਨੇ ਨਾ, ਜਿੱਥੇ ਅਸੀਂ ਫਸੇ ਹੋਏ ਹਾਂ। ਇੱਕ ਸ਼ਾਇਰ ਹੋਇਆ ਹੈ ਮੋਸਫੀ, ਉਹ ਮੋਸਫੀ ਦੇ ਕੁਝ ਐਸੇ ਬੋਲ ਨੇ। ਮੋਸਫੀ ਕਹਿੰਦਾ ਹੈ ਵੀ ਸਾਡੇ ਮਨ ਦੇ ਅੰਦਰ ਪਰਾਇਆ ਧਨ ਪਰਾਇਆ ਤਨ ਦੁਨਿਆਵੀ ਪਦਾਰਥਾਂ ਦੀ ਹੀ ਇੱਕ ਖਿੱਚ ਹੈ। ਜੇ ਰੱਬ ਦੀ ਖਿੱਚ ਹੋਵੇ ਤੇ ਸੰਤ ਨਾ ਬਣ ਜਾਂਦੇ। ਦੁਨੀਆ ਦੀ ਗਫਲਤ ਵਿੱਚ ਸੁੱਤੇ ਆਂ ਅਸੀਂ।
ਮੌਸਫੀ ਗੁਲਾਮ ਹਮਦਾਨੀ ਨੇ ਇੱਕ ਬਚਨ ਕਿਹਾ, ਕਹਿੰਦੇ ਆਦਮੀ ਕੋ ਗਫਲਤ ਇਹ ਦੁਨੀਆ ਨਹੀਂ ਦੇਤੀ ਨਜ਼ਾਤ। ਆਦਮੀ ਕੋ ਗਫਲਤ ਇਹ ਦੁਨੀਆ ਨਹੀਂ ਦੇਤੀ ਨਜ਼ਾਤ, ਸੁਬਹ ਜੋ ਚੌਂਕਾ ਹੁਆ ਮਸ਼ਰੂਫ ਇਸੀ ਸਾਮਾਨ ਮੇਂ। ਸਾਰੀ ਦਿਹਾੜੀ ਖੁੱਭਿਆ ਰਹਿੰਦਾ ਧਨ ਦੌਲਤਾਂ ਵਿੱਚ, ਰੱਬ ਦੇ ਨਾਮ ਵਿੱਚ ਕਦੇ ਖੁੱਭਿਆ ਹੀ ਨਹੀਂ। ਜੇ ਕੋਈ ਚੰਗਾ ਉਪਦੇਸ਼ ਦਿੰਦਾ ਹੈ ਤੇ ਰਾਤ ਸੋਚਦਿਆਂ ਲੰਘਦੀ ਹੈ ਵੀ ਸਵੇਰੇ ਉੱਠ ਕੇ ਸਭ ਛੱਡ ਕੇ ਰੱਬ ਦੇ ਗੀਤ ਗਾਉਣੇ ਨੇ। ਕਹਿੰਦੇ ਬਸ ਉੱਠਣ ਦੀ ਦੇਰ ਹੈ, ਫਿਰ ਮਸ਼ਰੂਫ ਹੋ ਜਾਂਦਾ ਹੈ ਪਰਾਏ ਤਨ ਤੇ ਪਰਾਏ ਧਨ ਦੇ ਵਿੱਚ। ਜਿਹੜਾ ਬਚ ਗਿਆ ਉਹ ਸੰਤ ਹੈ, ਜਿਹੜਾ ਗਫਲਤ ਦੀ ਨੀਂਦ ਤੋਂ ਰਹਿਤ ਹੋ ਗਿਆ। ਭਾਈ ਨੰਦ ਲਾਲ ਨੇ ਫਾਰਸੀ 'ਚ ਬੋਲ ਕਿਹਾ ਸੀ, ਕਹਿੰਦੇ ਮੇਰੇ ਸਾਹਮਣੇ ਤੂੰ ਸਵਰਗਾਂ ਦੇ ਬਾਗ ਰੱਖ ਦੇ, ਮੇਰੇ ਸਾਹਮਣੇ ਤੂੰ ਹੀਰੇ ਜਵਾਹਰਾਤ ਰੱਖ ਦੇ, ਗੁਰੂ ਗੋਬਿੰਦ ਸਿੰਘ ਦੇ ਚਰਨਾਂ ਦੀ ਧੂੜ ਦਾ ਕਿਣਕਾ, ਉਹਦਾ ਨਾਮ ਮੇਰੇ ਲਈ ਲੱਖਾਂ ਹੀਰੇ ਜਵਾਹਰਾਤਾਂ ਨਾਲੋਂ ਵੱਧ ਕੇ ਹੈ। ਮੈਂ ਠੋਕਰ ਮਾਰਾਂਗਾ ਤਖਤਾਂ ਨੂੰ ਜੇ ਗੁਰੂ ਗੋਬਿੰਦ ਦਾ ਨਾਮ ਤਕੜੀ ਦੇ ਇੱਕ ਪਲੜੇ ਵਿੱਚ ਰੱਖ ਕੇ ਮੈਨੂੰ ਦੇ ਦਿਓ। ਤੇ ਸੰਤ ਦੀ ਅਵਸਥਾ, ਹਜ਼ਾਰ ਤਖਤ ਮੁਰੱਸੇ ਫਿਤਾਦਾ, ਹਜ਼ਾਰ ਤਖਤ ਮੁਰੱਸੇ ਫਿਤਾਦਾ ਦਰ ਰਾਹ ਅੰਦ, ਕਲੰਦਰਾਨ ਤੋ ਤਾਜ਼ੋ ਨਹੀਂ। ਕਲੰਦਰ ਕਹਿੰਦੇ ਨੇ ਮਹਾਪੁਰਸ਼ਾਂ ਨੂੰ। ਕਲੰਦਰਾਂ ਨੇ ਤੋ ਤਾਜ਼ੋ ਨਗੀਨ ਮੇ ਖਾਹੰਦ, ਕਹਿੰਦੇ ਲਿਆ ਤੂੰ ਇੱਥੇ ਨਗੀਨੇ ਮੁਰੱਸੇ ਤਖਤ ਵੀ ਉਹ ਜਿਹੜੇ ਰਤਨ ਜੜਤ ਨੇ, ਹੀਰਿਆਂ ਨਾਲ ਜੜੇ ਹੋਏ ਤਖਤ ਲੈ ਆ। ਕਹਿੰਦੇ ਪਰ ਇੱਕ ਗੱਲ ਹੈ, ਐਸੇ ਹਜ਼ਾਰਾਂ ਤਖਤ ਵੀ ਫਕੀਰਾਂ ਦੇ ਰਾਹ ਵਿੱਚ ਤੂੰ ਡਾਹ ਦਵੇਂ ਨਾ, ਇਹ ਜਿਹੜੇ ਕਲੰਦਰ ਨੇ, ਇਹ ਜਿਹੜੇ ਫਕੀਰ ਨੇ, ਉਹਨਾਂ ਨੂੰ ਲਾਲਚ ਕੇਵਲ ਗੁਰੂ ਨਾਨਕ ਦੇ, ਗੁਰੂ ਗੋਬਿੰਦ ਸਿੰਘ ਦੇ ਨਾਮ ਦਾ ਹੈ, ਪ੍ਰੀਤੀ ਗੁਰੂ ਨਾਨਕ ਦੇ ਨਾਮ ਦੀ ਹੈ। ਨਵੇਂ ਖਾਹੰਦ, ਕੇਵਲ ਤੇ ਕੇਵਲ ਨਾਮ ਚਾਹੁੰਦੇ ਨੇ, ਇਹ ਤਖਤ ਨਹੀਂ ਚਾਹੁੰਦੇ। ਉਹ ਨਵੇਂ ਨਹੀਂ ਖਾਵੰਦ ਚਾਹਣਾ, ਇਹ ਤਖਤ ਨਹੀਂ ਚਾਹੁੰਦੇ, ਉਹ ਨਾਮ ਚਾਹੁੰਦੇ ਨੇ। ਰਾਜ ਨਾ ਚਾਹੋ ਮੁਕਤ ਨਾ ਚਾਹੋ, ਮਨ ਪ੍ਰੀਤ ਚਰਨ ਕਮਲਾਰੇ। ਇਹ ਸੰਤ ਦੀ ਅਵਸਥਾ ਹੈ। ਹਰ ਸੰਗ ਰਾਤੇ ਮਨ ਤਨ ਹਰੇ, ਗੁਰ ਪੂਰੇ ਕੀ ਸਰਨੀ ਪਰੇ, ਸੰਤਨ ਕੀ ਮਹਿਮਾ ਕਵਨ ਵਖਾਨੋ, ਅਗਾਧ ਬੋਧ ਕਿਛ ਮਿਤ ਨਹੀਂ ਜਾਨੋ। ਇਹ ਸੰਤ ਦੀ ਅਵਸਥਾ ਹੈ।
ਐਸੇ ਮਹਾਪੁਰਸ਼ ਬਾਬਾ ਦਇਆ ਸਿੰਘ ਜੀ ਹੋਏ ਨੇ। ਕਹਿੰਦੇ ਗੁਰੂ ਗ੍ਰੰਥ ਸਾਹਿਬ ਅੱਗੇ ਤਰਲਾ ਲਿਆ ਕਰੋ, ਪਾਰ ਬ੍ਰਹਮ ਮੋਹਿ ਕਿਰਪਾ ਕੀਜੈ, ਧੂਰ ਸੰਤਨ ਕੀ ਨਾਨਕ ਦੀਜੈ। ਐਸੇ ਮਹਾਪੁਰਸ਼ਾਂ ਦੀ ਸੰਗਤ ਬਖਸ਼ ਜਿਹੜੇ ਗੁਰੂ ਨਾਨਕ ਨਾਲ ਜੁੜੇ ਨੇ। ਫਿਰ ਕਹਿ ਦਵਾਂ ਸੰਤੋ, ਜਿਹੜਾ ਗੁਰੂ ਨਾਨਕ ਦੇ ਚਰਨਾਂ ਨਾਲ ਜੁੜਿਆ ਹੈ ਤੇ ਜੋੜਦਾ ਹੈ, ਜਿਹੜਾ ਆਪ ਗੁਰੂ ਬਣ ਬੈਠਾ ਹੈ, ਰੱਬ ਦਾ ਵਾਸਤਾ ਹੈ, ਉਹਦੇ ਨੇੜੇ ਨਹੀਂ ਲੱਗਣਾ। ਸਿੱਖੀ ਦਾ ਸਿਧਾਂਤ ਇਹ ਨਹੀਂ ਕਹਿੰਦਾ। ਇੱਥੇ ਲਫ਼ਜ਼ ਵਰਤਿਆ ਹੈ, ਉਹਨਾਂ ਸੰਤਾਂ ਦੀ ਧੂੜ ਦਿਓ। ਪੁੱਛੋ ਜੀ ਕਿੰਨਾਂ ਦੀ? ਜਿਹੜੇ ਗੁਰੂ ਨਾਨਕ ਨੂੰ ਹਿਰਦੇ ਵਿੱਚ ਟਿਕਾ ਕੇ ਬੈਠੇ ਨੇ। ਜਿਨ ਕੈ ਹੀਅਰੈ ਬਸਿਓ ਮੇਰਾ ਸਤਿਗੁਰ ਤੇ ਸੰਤ ਭਲੀ ਭਲ ਭਾਂਤ। ਉਹੀ ਸੰਤ ਨੇ, ਉਹੀ ਮਹਾਪੁਰਸ਼ ਨੇ ਜੋ ਖੰਡੇ ਦੀ ਪੌਲ ਬਰਸਾਉਂਦੇ ਨੇ, ਸਿੱਖ ਜਗਤ ਦੀ ਫੁਲਵਾੜੀ ਨੂੰ ਪ੍ਰਫੁੱਲਤ ਕਰਦੇ ਨੇ। ਕਹਿੰਦੇ ਕਿਰਪਾ ਕਰ ਪ੍ਰਮਾਤਮਾ ਉਹਨਾਂ ਮਹਾਪੁਰਸ਼ਾਂ ਦੀ ਸੰਗਤ ਬਖਸ਼। ਸੋ ਮਹਾਪੁਰਸ਼ਾਂ ਦੀ ਵਡਿਆਈ ਕਰਦਿਆਂ ਬੇਅੰਤ ਤਰੁੱਟੀਆਂ ਰਹਿ ਜਾਂਦੀਆਂ ਨੇ। ਆਪ ਸੰਗਤ ਨੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੇ ਬਖਸ਼ ਦੇਣਾ। ਦਾਸ ਇੱਥੇ ਹੀ ਵਿਚਾਰ ਨੂੰ ਸੰਕੋਚਦਾ ਹੈ, ਜਿੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਇਹਨਾਂ ਸਮਾਗਮਾਂ ਵਿੱਚ ਸ਼ਿਰਕਤ ਕਰ ਰਹੀਆਂ ਨੇ, ਉੱਥੇ ਸੰਪਰਦਾਵਾਂ ਦੇ ਮਹਾਪੁਰਸ਼ ਸਾਹਿਬਾਨ ਵੀ ਇੱਥੇ ਪਹੁੰਚੇ ਨੇ। ਇੱਥੇ ਸੰਤ ਬਾਬਾ ਬੁੱਧ ਸਿੰਘ ਜੀ ਨਿੱਕੇ ਘੁੰਮਣਾ ਵਾਲੇ ਪਹੁੰਚੇ ਨੇ। ਬਾਬਾ ਸੁਖਵਿੰਦਰ ਸਿੰਘ ਜੀ ਉਹ ਵੀ ਮਹਾਪੁਰਸ਼ ਇੱਥੇ ਹਾਜ਼ਰੀਨ ਨੇ। ਬਾਬਾ ਨੰਦ ਸਿੰਘ ਜੀ ਮੁੰਡੇ ਪਿੰਡ ਤੋਂ ਪਹੁੰਚੇ ਨੇ। ਬਾਬਾ ਗੁਲਾਬ ਸਿੰਘ ਜੀ ਇੱਥੇ ਝੂਲਣੇ ਮਹਿਲਾਂ ਤੋਂ ਆਏ ਹੋਏ ਨੇ। ਹੋਰ ਵੀ ਮਹਾਪੁਰਸ਼ ਜਿਤਨੇ ਵੀ ਇੱਥੇ ਹਾਜ਼ਰੀਨ ਨੇ, ਸਭਨਾਂ ਨੂੰ, ਸੰਗਤਾਂ ਨੂੰ ਜੀ ਆਇਆਂ। ਖੁਦ ਖੁਰਾ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਧੰਨਵਾਦ। ਦਾਸ ਬੇਨਤੀ ਕਰੇ, 5 ਤਰੀਕ ਤੋਂ ਲੈ ਕੇ 9 ਤਰੀਕ ਤੱਕ 5 ਦਿਨ ਇਹੀ ਨਵੰਬਰ ਦੇ ਮਹੀਨੇ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਦੀ ਵਡਿਆਈ ਵਿੱਚ ਫਾਰਸੀ ਦੀ ਰਚਨਾ ਗੰਜਨਾਮਾ ਜੋ ਭਾਈ ਨੰਦ ਲਾਲ ਜੀ ਨੇ ਲਿਖੀ ਹੈ, ਚੜ੍ਹਦੀ ਕਲਾ ਟਾਈਮ ਟੀਵੀ ਤੇ ਬੰਗਲਾ ਸਾਹਿਬ ਤੋਂ ਲਾਈਵ ਟੈਲੀਕਾਸਟ ਹੋਵੇਗਾ। ਦਾਸ ਕਥਾ ਕਰੇਗਾ। ਸਾਹਿਤ ਦਾ ਖਜ਼ਾਨਾ ਕਿੰਨਾ ਕੁ ਬਰਕਤਾਂ ਭਰਪੂਰ ਹੈ ਸਿੱਖ ਜਗਤ ਅੰਦਰ, ਇਹ ਤੁਹਾਨੂੰ ਉਹ ਸੁਣ ਕੇ ਸਮਝ ਲੱਗੇਗੀ ਵੀ ਗੁਰੂ ਗੋਬਿੰਦ ਸਿੰਘ ਦੀ ਗੋਦ ਵਿੱਚ ਬਹਿਣ ਵਾਲੇ ਕਵੀਆਂ ਨੂੰ ਦੁਨੀਆ ਦੀ ਹਰ ਵਿੱਦਿਆ ਦਾ ਬੋਧ ਸੀ। ਤੇ ਸਾਡੇ ਮੂਰਖ ਲੋਕ ਕਹਿ ਰਹੇ ਨੇ ਵੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਅਸੀਂ ਕਿਸੇ ਗ੍ਰੰਥ ਨੂੰ ਨਹੀਂ ਮੰਨਦੇ। ਇਹਨਾਂ ਨੂੰ ਸਮਝਾਓ ਵੀ ਗੁਰੂ ਗ੍ਰੰਥ ਸਾਹਿਬ ਗੁਰੂ ਨੇ, ਇਹ ਤੈਅ ਹੈ, ਵਾਹੋ ਵਾਹੋ ਬਾਣੀ ਨਿਰੰਕਾਰ ਹੈ। ਇੱਥੇ ਲੀਡਰ ਵੀ ਕਈ ਆਏ ਬੈਠੇ ਨੇ, ਉਹ ਜਾਣਦੇ ਨੇ ਵੀ ਮੰਤਰੀ ਮੰਡਲ ਨੂੰ ਇਕੱਲਾ ਪ੍ਰਧਾਨ ਮੰਤਰੀ ਨਹੀਂ ਚਲਾਉਂਦਾ। ਮੰਡਲ ਵਿੱਚ ਲੀਡਰ ਵੀ ਹੁੰਦੇ ਨੇ, ਮੰਤਰੀ ਵੀ ਹੁੰਦੇ ਨੇ, ਸਲਾਹਕਾਰ ਵੀ ਹੁੰਦੇ ਨੇ। ਗੁਰੂ ਗ੍ਰੰਥ ਸਾਹਿਬ ਸਾਡੇ ਪ੍ਰਧਾਨ ਮੰਤਰੀ ਨੇ, ਦਸਮ ਬਾਣੀ, ਭਾਈ ਨੰਦ ਲਾਲ ਬਾਣੀ, ਭਾਈ ਗੁਰਦਾਸ ਬਾਣੀ, ਗੁਰ ਇਤਿਹਾਸ ਇਹ ਮੰਤਰੀ ਮੰਡਲ ਹੈ, ਇਹ ਸਾਹਿਤ ਹੈ ਸਿੱਖ ਜਗਤ ਦਾ। ਸੋ ਅਸੀਂ ਇਹ ਵੀ ਪੜ੍ਹਨਾ ਹੈ। ਸਿਆਣੇ ਕਹਿੰਦੇ ਚੰਗਾ ਉਪਦੇਸ਼ ਕੰਧ ਤੇ ਵੀ ਲਿਖਿਆ ਹੋਵੇ ਤੇ ਗ੍ਰਹਿਣ ਕਰ ਲਓ, ਤੇ ਸਾਡੇ ਝੋਲੀ ਹੀਰੇ ਪਏ ਨੇ, ਚੁੱਕ ਚੁੱਕ ਸੁੱਟੀ ਜਾਂਦੇ, ਅਸੀਂ ਨਹੀਂ ਮੰਨਦੇ, ਅਸੀਂ ਨਹੀਂ ਮੰਨਦੇ। ਤੂੰ ਮੰਨ ਜਾਂ ਨਾ ਮੰਨ, ਖਾਲਸਾ ਪੰਥ 400 ਵਰ੍ਹੇ ਤੋਂ ਇਦਾਂ ਹੀ ਮੰਨਦਾ ਆਇਆ ਹੈ, ਇਦਾਂ ਹੀ ਮੰਨਦਾ ਰਹੇਗਾ ਤੇ ਇਦਾਂ ਹੀ ਸਿੱਖੀ ਦੀ ਫੁਲਵਾੜੀ ਪ੍ਰਫੁੱਲਤ ਰਹੇਗੀ।